ਇਹ ਬੇਨਤੀ ਆ ਸਾਰੇ ਸੰਗਤ ਦੇ ਚਰਨਾਂ ਵਿੱਚ, ਜਿੱਦੇ ਤੁਹਾਨੂੰ ਪਤਾ ਲੱਗੇ ਕਿ ਚਾਰ ਦੀਵਾਰੀ ਦੇ ਅੰਦਰ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ ਗਵਰਨਮੈਂਟ ਨੇ, ਉਹਦੇ ਦਾਸ ਨੂੰ ਪੁੱਛਣ ਦੀ ਲੋੜ ਨਹੀਂ, ਨਾ ਕਿਸੇ ਹੋਰ ਲੀਡਰ ਦੀ ਰਾਏ ਲੈਣ ਦੀ ਲੋੜ ਨਹੀਂ। ਉਹਦੇ ਥਾਵਾਂ ਥਾਵਾਂ ਤੇ, ਪਿੰਡਾਂ ਤੇ ਸ਼ਹਿਰਾਂ ਵਿੱਚ ਜੋ ਸਤਿਗੁਰੂ ਗ੍ਰੰਥ ਸਾਹਿਬ ਦਾ ਨਿੰਦਕ ਹੈ ਤੇ ਧੀਆਂ ਭੈਣਾਂ ਦੀ ਇੱਜ਼ਤ ਲੁੱਟਣ ਵਾਲਾ ਤੇ ਲੁੱਟੇ ਜਾਣ ਤੋਂ ਖੁਸ਼ ਹੋਣ ਵਾਲਾ ਹੈ ਤੇ ਜਿਹੜਾ ਪਾਠਕ ਪਾਉਣ ਵਾਲਾ ਹੈ, ਉਹਨਾਂ ਨੂੰ ਥਾਵਾਂ ਥਾਵਾਂ ਤੇ ਸੋਧ ਦੇ ਚਾਹ ਛਕਾ ਦੇ। ਪੱਕੀ ਬੇਨਤੀ ਹੈ ਤੁਹਾਡਿਆਂ ਚਰਨਾਂ 'ਚ।
ਚਾਰ ਜੂਨ ਦੀ ਸਵੇਰ ਚੜੇ ਫੌਜਾਂ ਦੇ ਹਨੇਰ, ਤੋਪਾਂ ਗੋਲੇ ਦਿੱਤੇ ਕੇਰ, ਤਖਤ ਅਕਾਲ ਤੇ ਫੌਜਾਂ ਹੱਲਾ ਬੋਲਿਆ। ਅੱਜ ਅੰਮ੍ਰਿਤ ਵੇਲੇ ਦਰਬਾਰ ਸਾਹਿਬ 'ਚ ਫੌਜਾਂ ਖੂਨ ਡੋਲਿਆ। ਸ਼ੁਰੂ ਆਸਾ ਜੀ ਦੀ ਵਾਰ, ਵੰਡੇ ਦਿਲਾਂ ਨੂੰ ਪਿਆਰ।